ਸਿਰਫ ਪੁੱਤ ਹੀ ਪੁੱਤ ਸੀ ਸਾਡੇ ਕੋਲ। ਸਾਡੇ ਘਰ ਦਾ ਅੱਜ ਦੀਵਾ ਬਚ ਗਿਆ। ਤੇ ਜਿਵੇਂ ਅੱਜ ਅਸੀਂ ਜਿਸ ਸਥਾਨ ਤੇ ਹੋ ਗਏ ਆ ਨਾ, ਇਸ ਸਥਾਨ ਤੇ ਉਹ ਵੀ ਹੋਣ, ਉਹਨਾਂ ਦਾ ਵੀ ਘਰ ਖਾਲੀ ਹੋਵੇ। ਤੇ ਮੈਂ ਗਈ, ਕਹਿੰਦਾ ਮੰਮੀ ਬਸ ਆ ਗਿਆ, 2 ਮਿੰਟਾਂ 'ਚ ਆ ਗਿਆ। ਮੈਨੂੰ ਨਹੀਂ ਸੀ ਪਤਾ ਮੇਰੇ ਪੁੱਤ ਨਾਲ ਬੇਨੱਕਾ ਮੇਰਾ ਪੁੱਤ ਮਾਰਿਆ ਇਹਨੇ ਬੇ।
ਜਿਹੜਾ ਵੀ ਵਿਅਕਤੀ ਅੱਜ ਸੰਸਕਾਰ ਤੇ ਪਹੁੰਚਿਆ ਹੈ, ਹਰੇਕ ਬੰਦਾ ਇਹੀ ਲਾਹਨਤਾਂ ਪਾਉਂਦਾ ਨਜ਼ਰ ਆ ਰਿਹਾ ਉਹਨਾਂ ਨੂੰ ਕਿ ਉਹਨਾਂ ਨੇ ਗਲਤ ਕੀਤਾ। ਮਾਪਿਆਂ ਦਾ ਕੱਲਾ ਕੱਲਾ ਪੁੱਤ ਸੀ।
ਬੁਢੇਪੇ ਦੀ ਉਮਰ ਦਾ ਉਹਨੇ ਸਹਾਰਾ ਬਣਨਾ ਸੀ ਤੇ ਸਾਨੂੰ ਅੱਜ ਖਤਮ ਕਰਕੇ ਰੱਖ ਦਿੱਤਾ ਇਹਨਾਂ ਜ਼ਾਲਮਾਂ ਨੇ।
ਤੇ ਸਾਡਾ ਮੁੰਡਾ ਕਿਹੜਾ ਇੰਨਾ ਵੱਡਾ ਸੀ, 17 ਸਾਲ ਦਾ ਸਾਡਾ ਬੇਟਾ ਸੀ, ਉਹ ਕਿੰਨੀ ਕੁ ਉਮਰ ਕੀ ਲੜ ਲੇਗਾ। ਸਾਡਾ ਪੁੱਤਰ ਕਦੀ ਵੀ ਕਿਸੇ ਨਾਲ ਮਾੜਾ ਨਹੀਂ ਸੀ ਬੋਲਿਆ।
ਪੁੱਤ ਨੂੰ ਹੁਣ 17 ਸਾਲ ਦਾ ਹੋਇਆ ਸੀ, ਕਿਤੇ ਸਿਹਰੇ ਬੰਨਣੇ ਸੀ, ਵਿਆਹ ਹੋਣਾ ਸੀ, ਮੂਵੀਆਂ ਬਣਨੀਆਂ ਸੀ, ਕਿੱਥੇ ਹੁਣ ਅੱਜ ਉਹਦੀ ਮਤਲਬ ਲਾਸ਼ ਨੂੰ ਸਿਹਰਾ ਬੰਨਣਾ ਪਿਆ।
ਬਹੁਤ ਦੁੱਖ ਹੋਇਆ। ਅਸੀਂ ਆਪਦੇ ਪੁੱਤ ਨੂੰ ਹੱਥੀਂ ਸ਼ੌਂਕ ਨਾਲ ਵਿਆਹੁੰਦੇ, ਸਾਰਾ ਇੰਨਾ ਉਹਨੂੰ ਹੁੰਦਾ ਸੀ ਜਦੋਂ ਮੇਰਾ ਵਿਆਹ ਹੋਇਆ ਮੈਂ ਇਹ ਕਰਾਂਗਾ, ਉਂਝ ਕਰਾਂਗਾ, ਕੁਛ ਨਹੀਂ ਹੋਇਆ ਸਾਡੇ ਪਾਸ। ਪਲੱਸ 2 ਤੋਂ ਇੰਨੇ ਜ਼ਿਆਦਾ ਨੰਬਰ ਚੰਗੇ ਲਏ ਨਾ, ਕੁਛ ਕਹਿ ਨਹੀਂ ਸਕਦੇ ਅਸੀਂ। ਅਸੀਂ ਬਹੁਤ ਖੁਸ਼ ਸਾਂ ਵੀ ਸਾਡਾ ਬੱਚਾ ਐਡਾ ਇੰਟੈਲੀਜੈਂਟ ਆ।
ਸਾਡਾ ਬੇਟਾ ਇੰਨਾ ਇੰਟੈਲੀਜੈਂਟ ਸੀ ਕਿ ਉਹਨੇ BSc ਰੇਡੀਓਲੋਜੀ ਦਾ ਡਾਕਟਰ ਬਣਨਾ ਸੀ।
ਲੋਕ ਗੱਲਾਂ ਕਰ ਰਹੇ ਸੀ ਉੱਥੇ ਸੰਸਕਾਰ ਵੇਲੇ ਵੀ ਹੰਕਾਰ ਬਹੁਤ ਜ਼ਿਆਦਾ ਸੀ, ਹੰਕਾਰ ਕਰਕੇ ਸਾਰਾ ਕੁਝ।
ਇਹਨਾਂ ਨੂੰ ਪੈਸੇ ਦਾ ਤੇ ਜ਼ਮੀਨ ਦਾ ਹੰਕਾਰ ਆ ਜੀ, ਇਹਨਾਂ ਕੋਲ 70-75 ਕਿੱਲੇ ਜ਼ਮੀਨ ਆ।
ਇਸ ਤਰ੍ਹਾਂ ਨਹੀਂ ਲੜਾਈ ਝਗੜਾ ਹੋ ਜਾਂਦਾ, ਨਿੱਕਾ ਮੋਟਾ ਬੋਲ ਬੁਲਾਰਾ ਹੋ ਜਾਂਦਾ, ਉਸ ਤੋਂ ਬਾਅਦ ਬਹਿ ਕੇ ਰਾਜੀਨਾਮੇ ਤੱਕ ਵੀ ਹੋ ਜਾਂਦੇ, ਪਰ ਕਿਸੇ ਨੂੰ ਮਾਰ ਦੇਣਾ ਇਹ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਗਲਤ ਆ। ਉਹ ਸਜ਼ਾ ਵੀ ਹੋ ਜਾਏਗੀ, ਜੇਲ੍ਹ 'ਚ ਵੀ ਚਲੇ ਜਾਣਗੇ, ਸਭ ਕੁਝ ਹੋ ਜਾਏਗਾ, ਲੇਕਿਨ ਮਾਪਿਆਂ ਦਾ ਜਿਹੜਾ ਪੁੱਤ ਚਲਾ ਗਿਆ ਉਹ ਸਾਰੀ ਜ਼ਿੰਦਗੀ ਸ਼ਾਇਦ ਇਹਨਾਂ ਨੂੰ ਯਾਦ ਆਉਂਦਾ ਰਹੇਗਾ। ਉੱਥੇ ਖੜੇ ਨੇ ਤੇ ਉਹਨਾਂ ਨੂੰ ਬੁਲਾਉਣ ਦੀ ਕੋਸ਼ਿਸ਼ ਕੀਤੀ ਵੀ ਚੱਲ ਪੁੱਤ ਘਰੇ ਆ ਜਾ, ਕਿਉਂਕਿ 9-10 ਵਜੇ ਦਾ ਟਾਈਮ ਹੋ ਗਿਆ ਸੀ 11 ਦਾ, ਵੀ ਘਰ ਆ ਜਾ। ਪਰ ਵੇਖਿਆ ਵੀ ਚਲੋ ਬੱਚੇ ਗੱਲਾਂ ਆਪਸ 'ਚ ਕਰ ਰਹੇ ਨੇ, ਖੇਡ ਰਹੇ ਨੇ, ਹਾਸਾ ਮਜ਼ਾਕ ਕਰ ਰਹੇ ਨੇ, ਤਾਂ ਚਲੋ ਆਜੂ 10 ਮਿੰਟ ਤੱਕ, ਕਿਉਂਕਿ ਅੱਗੇ ਵੀ ਇਵੇਂ ਹੁੰਦਾ ਹੋਊਗਾ। ਪਰ ਇਹ ਨਹੀਂ ਪਤਾ ਸੀ ਮਾਂ ਨੂੰ ਵੀ ਅੱਜ ਉਹਦਾ ਪੁੱਤ ਘਰੇ ਵਾਪਸ ਨਹੀਂ ਆਉਣਾ। ਮ੍ਰਿਤਕ ਕਰਮਨਜੋਤ ਦੇ ਪਰਿਵਾਰ ਦੇ ਕੋਲੇ ਮੌਜੂਦ ਹਾਂ। ਹਾਲਾਂਕਿ ਇਹ ਦੁੱਖ ਦੀ ਘੜੀ ਹੈ, ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਨੂੰ ਕੈਮਰੇ ਤੇ ਲਿਆਉਣਾ ਠੀਕ ਨਹੀਂ ਲੱਗਦਾ, ਪਰ ਕਿਤੇ ਨਾ ਕਿਤੇ ਪਰਿਵਾਰ ਨੂੰ ਇਨਸਾਫ ਦਿਵਾਉਣ ਦੇ ਲਈ ਔਰ ਉਹਨਾਂ ਦਾ ਦੁੱਖ ਸਾਂਝਾ ਕਰਨ ਦੇ ਲਈ ਇਹ ਚੀਜ਼ਾਂ ਜ਼ਰੂਰ ਕੈਮਰੇ ਤੇ ਲਿਆਉਣੀਆਂ ਪੈਂਦੀਆਂ ਨੇ। ਹਾਲਾਂਕਿ ਪਰਿਵਾਰ ਰੋਂਦਾ ਕਰਲਾਉਂਦਾ ਪਿਆ ਕਿਉਂਕਿ ਮਾਪਿਆਂ ਦਾ ਪੁੱਤ ਚਲਾ ਗਿਆ, ਇੱਕੋ ਇੱਕ ਪੁੱਤ ਸੀਗਾ।
ਪਰ ਦੂਜੇ ਪਾਸੇ ਜਾਣਕਾਰੀ ਲੈ ਲੈਂਦੇ ਹਾਂ, ਆਖਰਕਾਰ ਗੱਲ ਹੋਈ ਕੀ ਸੀ, ਕਿਵੇਂ ਹੋਇਆ ਸੀ। ਔਰ ਇਹ ਵੀ ਕਿਹਾ ਜਾ ਰਿਹਾ ਕਿ ਮਾਤਾ ਨੇ ਲਾਸਟ ਟਾਈਮ ਮਾਂ ਨੇ ਉਹਨਾਂ ਨੂੰ ਬੁਲਾਉਣ ਦੀ ਕੋਸ਼ਿਸ਼ ਕੀਤੀ ਸੀ। ਮਾਤਾ, ਤੁਸੀਂ ਉਹਨਾਂ ਨੂੰ
ਬੁਲਾਉਣ ਦੀ ਕੋਸ਼ਿਸ਼ ਕੀਤੀ, ਮੈਂ ਗਈ, ਕਹਿੰਦਾ ਮੰਮੀ ਬਸ ਆ ਗਿਆ, 2 ਮਿੰਟਾਂ 'ਚ ਆ ਗਿਆ। ਮੈਨੂੰ ਨਹੀਂ ਸੀ ਪਤਾ ਮੇਰੇ ਪੁੱਤ ਨਾਲ ਬੇਨੱਕਾ ਮੇਰਾ ਪੁੱਤ ਮਾਰਿਆ ਇਹਨੇ, ਬੇਨੱਕਾ। ਮੇਰੇ ਪੁੱਤ ਖੜੇ ਹੀ ਹੋਇਆ ਸੀ ਉੱਥੇ, ਖੜਾ ਹੀ ਹੋਇਆ ਸੀ, ਦੋਸਤਾਂ 'ਚ ਖੜਾ ਸੀ, ਹੱਸ ਹੱਸ ਗੱਲਾਂ ਕਰਨ ਡਏ ਸੀ ਉਹਨਾਂ ਦੇ।
ਖੜੇ ਹੋਏ ਸੀਗੇ ਉੱਥੇ ਵੈਸੇ ਦੋਸਤਾਂ 'ਚ?
ਮੈਂ ਗਈ ਦੱਸ ਇਹ ਕੰਜਰ ਜ਼ਾਲਮ ਆਏ, ਇਹਨਾਂ ਨੇ ਮੇਰੇ ਪੁੱਤ ਨੂੰ ਗੋਲੀ ਮਾਰਤੀ।
ਉਦੋਂ ਤੁਸੀਂ ਬੁਲਾਉਣ ਗਏ ਸੀ ਮਾਤਾ ਉਹਨਾਂ ਨੂੰ ਵੀ ਮਤਲਬ ਘਰੇ ਆ ਜਾਓ, ਜਿਵੇਂ ਹਨੇਰਾ ਜ਼ਿਆਦਾ ਸੀਗਾ?
ਗਏ ਸੀ ਮੈਂ, ਆਂਦਾ ਆ ਗਿਆ 2 ਮਿੰਟਾਂ ਦੇ ਵਿੱਚ।
ਹੂੰ ਹੂੰ
ਇਹ ਨਹੀਂ ਸੀ ਪਤਾ ਮੇਰੇ ਪੁੱਤਰ ਨੂੰ ਇਹਨਾਂ ਨੇ ਮਾਰ ਦੇਣਾ।
ਪਹਿਲਾਂ ਵੀ ਕਦੇ ਕੋਈ ਲੜਾਈ ਝਗੜਾ ਹੋਇਆ ਸੀ ਜਾਂ ਕੋਈ ਉਹਨਾਂ ਨੇ ਲਲਕਾਰੇ ਲਲਕੂਰੇ ਮਾਰੇ ਜਾਂ ਕੁਝ ਕਿਹਾ ਹੋਵੇ ਮੁੰਡੇ ਨੂੰ, ਪਹਿਲਾਂ ਇਸ ਤਰ੍ਹਾਂ ਦਾ ਕੁਝ ਹੋਇਆ?
ਮੁੰਡੇ ਨੂੰ ਨਹੀਂ ਕਿਹਾ ਕਦੀ ਵੀ ਕੁਛ, ਕਦੇ ਨਹੀਂ।
ਅੱਛਾ, ਕਦੇ ਨਹੀਂ।
ਸਾਡਾ ਮੁੰਡਾ ਕਿਹੜਾ ਇੰਨਾ ਵੱਡਾ ਸੀ, 17 ਸਾਲ ਦਾ ਸਾਡਾ ਬੇਟਾ ਸੀ, ਉਹ ਕਿੰਨੀ ਕੁ ਉਮਰ ਕੀ ਲੜ ਲਏਗਾ।
ਹਾਂਜੀ। ਹੂੰ ਹੂੰ ਹੂੰ
ਸਾਡਾ ਪੁੱਤਰ ਕਦੀ ਵੀ ਕਿਸੇ ਨਾਲ ਮਾੜਾ ਨਹੀਂ ਸੀ ਬੋਲਿਆ, ਕਦੀ ਕਿਸੇ ਨੂੰ ਮਾੜਾ ਨਹੀਂ ਸੀ ਬੋਲਿਆ। ਉਹ ਤਾਂ ਇੱਕ ਸਿਰਫ ਮਹਾਰਾਜ ਦੇ ਘਰੇ ਸੇਵਾ ਕਰਦਾ ਹੁੰਦਾ ਸੀ, ਉਹਨੂੰ ਉਹ ਮਹਾਰਾਜ ਨਾਲ ਹੀ ਸੀ, ਉਹਨੂੰ ਐਵੇਂ ਦੇ ਕੋਈ ਲਿੰਕ ਨਹੀਂ ਸੀ ਹੈਗਾ ਕਿਸੇ ਨਾਲ ਵੀ ਕੋਈ ਵੀ।
ਹੂੰ ਹੂੰ ਕੱਲਾ ਕੱਲਾ ਪੁੱਤ ਸੀ?
ਕੱਲਾ ਕੱਲਾ ਪੁੱਤ ਸੀ ਸਾਡਾ, ਸਿਰਫ ਪੁੱਤ ਹੀ ਪੁੱਤ ਸੀ ਸਾਡੇ ਕੋਲ। ਸਾਡੇ ਘਰ ਦਾ ਅੱਜ ਦੀਵਾ ਬੁਝ ਗਿਆ, ਅਸੀਂ ਕਾਸੇ ਜੋਗੇ ਨਹੀਂ ਰਹਿ ਗਏ।
ਹੂੰ ਹੂੰ ਦੋਸ਼ੀਆਂ ਨੂੰ ਜਿਨ੍ਹਾਂ ਨੇ ਮਾਰਿਆ, ਚਲੋ ਇਹ ਘਾਟਾ ਤਾਂ ਨਹੀਂ ਪੂਰਾ ਹੋ ਸਕਦਾ ਕਦੇ ਵੀ ਪੁੱਤ ਲਾ, ਪਰ ਸਜ਼ਾ ਦੀ ਕੀ ਮੰਗ ਕਰਦੇ ਹੋ, ਕਿਵੇਂ ਦੀ ਹੋਣੀ?
ਸਜ਼ਾ ਕੜੀ ਤੋਂ ਕੜੀ ਸਜ਼ਾ ਦਿੱਤੀ, ਜਿਵੇਂ ਅੱਜ ਅਸੀਂ ਜਿਸ ਸਥਾਨ 'ਤੇ ਹੋ ਗਏ ਆ ਨਾ, ਇਸ ਸਥਾਨ 'ਤੇ ਉਹ ਵੀ ਹੋਣ, ਉਹਨਾਂ ਦਾ ਵੀ ਘਰ ਖਾਲੀ ਹੋਵੇ। ਮੈਂ ਤਾਂ ਕਹਿੰਦੀ ਹਾਂ ਵੀ ਮਹਾਰਾਜ ਅੱਗੇ ਵੀ ਇਹੀ ਅਰਦਾਸ ਕਰਦੀ ਹਾਂ ਵੀ ਜਿਸ ਹਿਸਾਬ ਨਾਲ ਅਸੀਂ ਵਿਲਕਦੇ ਪਏ, ਇਸ ਹਿਸਾਬ ਨਾਲ ਉਹ ਵੀ ਵਿਲਕਣ, ਉਹਨੂੰ ਪੂਰੀ ਦੀ ਪੂਰੀ ਸਜ਼ਾ ਸਵੇ। ਹਾਂ, ਉਮਰ ਕੈਦ ਕੀਤੀ ਜਾਵੇ ਇਹ ਜਿਹੇ ਦੋਸ਼ੀਆਂ ਨੂੰ, ਜਿਹੜੇ ਅਗਾਂਹ ਵੀ ਕਿਸੇ ਦਾ ਕੋਈ ਕੰਮ ਨਾ ਐਵੇਂ ਦਾ ਕਰਨ।
ਕਰਮਨ ਦੇ ਪਿਤਾ ਨਾਲ ਸਾਡੀ ਗੱਲ ਹੋਈ ਸੀ, ਕਹਿੰਦੇ ਪੜ੍ਹਾਈ ਦੀ ਅੱਗੇ ਕਾਲਜ ਦੀ ਤਿਆਰੀ ਕਰ ਰਿਹਾ ਸੀ, ਕਦੇ ਕਹਿੰਦਾ ਸੀ ਆਹ ਕੋਰਸ ਕਰਨਾ।
ਕਰ ਰਿਹਾ ਸੀ, ਬਹੁਤ ਕੋਸ਼ਿਸ਼ ਕਰ ਰਿਹਾ ਸੀ, ਪਲੱਸ 2 ਤੋਂ ਇੰਨੇ ਜ਼ਿਆਦਾ ਨੰਬਰ ਚੰਗੇ ਲਏ ਨਾ, ਕੁਛ ਕਹਿ ਨਹੀਂ ਸਕਦੇ ਅਸੀਂ। ਅਸੀਂ ਬਹੁਤ ਖੁਸ਼ ਹਾਂ ਵੀ ਸਾਡਾ ਬੱਚਾ ਐਡਾ ਇੰਟੈਲੀਜੈਂਟ ਆ। ਸਾਡਾ ਬੱਚਾ ਬਹੁਤ, ਉਹਨੇ ਚੰਡੀਗੜ੍ਹ ਵੀ ਮਰਜ਼ ਕੱਢਿਆ, ਉਹਨੇ ਭਰਿਆ ਸੀ, ਉਹ ਵੀ ਉਹਦਾ ਹੋਇਆ।
ਹੂੰ
ਸਾਰੇ ਥਾਵਾਂ 'ਤੇ ਬਹੁਤ ਸਾਡੇ ਬੱਚੇ ਨੇ ਬਹੁਤ ਵੱਡਾ ਕੋਰਸ ਕਰਕੇ ਬਹੁਤ ਵੱਡਾ ਡਾਕਟਰ ਬਣਨਾ ਸੀ।
ਹੂੰ ਮਾਤਾ, ਘਰ ਨਵਾਂ ਬਣਿਆ ਹੋਇਆ ਤੇ ਇਹ ਤਾਂ ਜਿਵੇਂ ਹੁਣ ਪੁੱਤ ਨੇ ਚਾਵਾਂ ਨਾਲ ਬਣਵਾਇਆ ਹੋਊਗਾ, ਦੱਸਦੇ ਨਕਸ਼ਾ ਵੀ ਆਪ ਬਣਵਾਇਆ, ਸਾਰਾ ਕੁਝ ਕੋਲੇ ਖੜ੍ਹ ਕੇ ਕਰਵਾਇਆ।
ਸਾਰਾ ਕੁਝ ਸਾਡੇ ਪੁੱਤ ਨੇ ਆਪ ਪਸੰਦ ਕੀਤਾ ਸੀ, ਹਰੇਕ ਸ਼ੌਂਕ ਸੀ ਸਾਡੇ ਪੁੱਤ ਦੇ ਵੀ ਅਸੀਂ ਐਂ ਕਰਨਾ, ਅਸੀਂ ਐਂ ਕਰਨਾ।
ਹੂੰ
ਸਾਰਾ ਅਸੀਂ ਉਸ ਪੁੱਤਰ ਵਾਸਤੇ ਬਣਾਇਆ ਸੀ, ਅਸੀਂ ਕਿਹਦੇ ਵਾਸਤੇ ਬਣਾਇਆ ਸੀ?
ਹੂੰ ਹੂੰ
ਇਸ ਪੁੱਤ ਲਈ ਸੀ ਸਾਰਾ ਕੁਛ।
ਹੂੰ ਹੂੰ
ਸਾਡਾ ਇਸ ਟਾਈਮ ਸਾਰਾ ਕੁਛ ਢਹਿ ਢੇਰੀ ਹੈ, ਸਾਡੇ ਵਾਸਤੇ ਕੁਛ ਵੀ ਨਹੀਂ ਬਚਿਆ ਗਾ, ਕੁਛ ਨਹੀਂ ਕਹਿ ਸਕਦੇ।
ਹੂੰ
ਸਾਡੀ ਤਾਂ ਬਸ ਉਹਨਾਂ ਨੂੰ ਹੀ ਇਹ ਵੀ ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ। ਕੁਛ ਨਹੀਂ ਕਹਿ ਸਕਦੇ, ਸਾਡੇ ਕੁਛ ਕਹਿਣ ਜੋਗਾ ਕੁਛ ਰਹਿ ਹੀ ਨਹੀਂ ਗਿਆ ਵੀਰੇ, ਹੋਰ ਅਸੀਂ ਕੀ ਕਵਾਂਗੇ, ਕੁਛ ਨਹੀਂ ਕਹਿ ਸਕਦੇ ਅਸੀਂ ਬਸ।
ਕਿਤਾ ਪੁੱਤ ਨੂੰ ਹੁਣ 17 ਸਾਲ ਦਾ ਹੋਇਆ ਸੀ, ਕਿਤੇ ਸਿਹਰੇ ਬੰਨਣੇ ਸੀ, ਵਿਆਹ ਹੋਣਾ ਸੀ, ਮੂਵੀਆਂ ਬਣਨੀਆਂ ਸੀ, ਕਿੱਥੇ ਹੁਣ ਅੱਜ ਉਹਦੀ ਮਤਲਬ ਲਾਸ਼ ਨੂੰ ਸਿਹਰਾ ਬੰਨਣਾ ਪਿਆ।
ਬਹੁਤ ਦੁੱਖ ਹੋਇਆ ਇਸ ਗੱਲ ਦਾ, ਸਾਨੂੰ ਬਹੁਤ ਦੁੱਖ ਹੋਇਆ, ਬਹੁਤ ਦੁੱਖ ਹੈ। ਅਸੀਂ ਇਹ ਸਾਡਾ ਸਾਰਨ ਯੋਗ ਨਹੀਂ ਅਸੀਂ ਹੈਗੇ। ਇਹ ਸਾਰੇ ਸਾਡੇ ਪੁੱਤ ਦੇ ਸ਼ੌਂਕ ਸੀ ਨਾ ਜਿਹੜੇ, ਉਹਨਾਂ ਦੋ ਜ਼ਾਲਮਾਂ ਨੇ ਸਾਰੇ ਮਾਰਤੇ। ਮੇਰੇ ਪੁੱਤ ਦੇ ਬਹੁਤ ਸ਼ੌਂਕ ਸੀ ਸਾਡੇ ਪੁੱਤ ਦੇ, ਸਾਰੇ ਮਾਰਤੇ ਉਹਨਾਂ ਨੇ, ਕੁਛ ਨਹੀਂ ਛੱਡਿਆ ਸਾਡੇ ਜੋਗਾ ਉਹਨਾਂ ਨੇ ਕੁਛ ਵੀ। ਅਸੀਂ ਆਪਦੇ ਪੁੱਤ ਨੂੰ ਹੱਥੀਂ ਸ਼ੌਂਕ ਨਾਲ ਵਿਆਹੁੰਦੇ, ਸਾਰਾ ਇੰਨਾ ਉਹਨੂੰ ਹੁੰਦਾ ਸੀ ਜਦੋਂ ਮੇਰਾ ਵਿਆਹ ਹੋਇਆ ਮੈਂ ਇਹ ਕਰਾਂਗਾ, ਉਂਝ ਕਰਾਂਗਾ, ਕੁਛ ਨਹੀਂ ਹੋਇਆ ਸਾਡੇ ਪਾਸ। ਪਰ ਇਨਸਾਫ ਮਿਲਣਾ ਚਾਹੀਦਾ ਸਾਨੂੰ ਸਾਡੇ ਪੁੱਤ ਦਾ, ਸਾਨੂੰ ਇਨਸਾਫ ਮਿਲੇਗਾ ਫੇਰ ਹੀ ਹੈ।
ਬਿਲਕੁਲ, ਅੱਜ ਸੰਸਕਾਰ ਕਰਮਨਜੋਤ ਦਾ ਕੀਤਾ ਗਿਆ। ਮਾਪੇ, ਪਿੰਡ ਵਾਲੇ, ਰਿਸ਼ਤੇਦਾਰ, ਹੋਰ ਵੀ ਦੁੱਖ ਵੰਡਾਉਣ ਦੇ ਲਈ ਜਿੰਨੇ ਵੀ ਲੋਕ ਪਹੁੰਚੇ ਸੀ, ਹਰੇਕ ਦੀਆਂ ਅੱਖਾਂ ਨਮ ਸੀ, ਕਿਉਂਕਿ ਇਹ ਘਟਨਾ ਹੀ ਇਹੋ ਜਿਹੀ ਸੀ ਕਿ ਜਿਸ ਨੇ ਸਾਰੇ ਪਾਸੇ ਇਲਾਕੇ ਨੂੰ ਝੰਜੋੜ ਕੇ ਰੱਖ ਦਿੱਤਾ। ਕਿਉਂਕਿ ਇੱਕ ਮਾਂ ਦੇ ਸਾਹਮਣੇ ਮਾਂ ਦੱਸਿਆ ਵੀ ਲੈਣ ਗਏ ਉਹਨਾਂ ਨੂੰ ਬਾਹਰ ਗਲੀ 'ਚ, ਨੋਰਮਲ ਆ, ਬੱਚੇ ਖੜ੍ਹ ਜਾਂਦੇ ਨੇ, ਯਾਰ ਦੋਸਤ ਆਂਢ ਗੁਆਂਢ ਦੇ ਮੁੰਡੇ ਇਕੱਠੇ ਹੋ ਕੇ ਖੜ੍ਹ ਜਾਂਦੇ ਨੇ, ਉੱਥੇ ਖੜ੍ਹੇ ਨੇ ਅਤੇ ਉਹਨਾਂ ਨੂੰ ਬੁਲਾਉਣ ਦੀ ਕੋਸ਼ਿਸ਼ ਕੀਤੀ ਵੀ ਚੱਲ ਪੁੱਤ ਘਰੇ ਆ ਜਾ, ਕਿਉਂਕਿ 9-10 ਵਜੇ ਦਾ ਟਾਈਮ ਹੋ ਗਿਆ ਸੀ, 11 ਦਾ, ਵੀ ਘਰ ਆ ਜਾ। ਪਰ ਵੇਖਿਆ ਵੀ ਚਲੋ ਬੱਚੇ ਗੱਲਾਂ ਆਪਸ 'ਚ ਕਰ ਰਹੇ ਨੇ, ਖੇਡ ਰਹੇ ਨੇ, ਹਾਸਾ ਮਜ਼ਾਕ ਕਰ ਰਹੇ ਨੇ, ਤਾਂ ਚਲੋ ਆਜੂ 10 ਮਿੰਟ ਤੱਕ, ਕਿਉਂਕਿ ਅੱਗੇ ਵੀ ਇਵੇਂ ਹੁੰਦਾ ਹੋਊਗਾ। ਪਰ ਇਹ ਨਹੀਂ ਪਤਾ ਸੀ ਮਾਂ ਨੂੰ ਵੀ ਅੱਜ ਉਹਦਾ ਪੁੱਤ ਘਰੇ ਵਾਪਸ ਨਹੀਂ ਆਉਣਾ। ਦੂਜੇ ਪਾਸੇ ਬੜੀ ਦੁੱਖ ਦੀ ਇਹ ਘਟਨਾ, ਮਾਪੇ ਜਿਹੜੇ ਨੇ ਇਨਸਾਫ ਦੀ ਮੰਗ ਕਰ ਰਹੇ ਨੇ, ਪਿੰਡ ਵਾਲੇ ਇਨਸਾਫ ਦੀ ਮੰਗ ਕਰ ਰਹੇ ਨੇ। ਜਿਹੜਾ ਵੀ ਵਿਅਕਤੀ ਅੱਜ ਸੰਸਕਾਰ ਤੇ ਪਹੁੰਚਿਆ ਹੈ, ਹਰੇਕ ਬੰਦਾ ਇਹੀ ਲਾਹਨਤਾਂ ਪਾਉਂਦਾ ਨਜ਼ਰ ਆ ਰਿਹਾ ਉਹਨਾਂ ਨੂੰ ਕਿ ਉਹਨਾਂ ਨੇ ਗਲਤ ਕੀਤਾ। ਮਾਪਿਆਂ ਦਾ ਕੱਲਾ ਕੱਲਾ ਪੁੱਤ ਸੀ, ਇਸ ਤਰ੍ਹਾਂ ਨਹੀਂ ਲੜਾਈ ਝਗੜਾ ਹੋ ਜਾਂਦਾ, ਨਿੱਕਾ ਮੋਟਾ ਬੋਲ ਬੁਲਾਰਾ ਹੋ ਜਾਂਦਾ, ਉਸ ਤੋਂ ਬਾਅਦ ਬਹਿ ਕੇ ਰਾਜੀਨਾਮੇ ਤੱਕ ਵੀ ਹੋ ਜਾਂਦੇ, ਪਰ ਕਿਸੇ ਨੂੰ ਮਾਰ ਦੇਣਾ ਇਹ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਗਲਤ ਆ। ਉਹਨਾਂ ਦੇ ਫਾਦਰ ਸਾਹਿਬ ਵੀ ਬੈਠੇ ਨੇ, ਕੋਸ਼ਿਸ਼ ਕਰ ਲੈਂਦੇ ਗੱਲਬਾਤ ਕਰਨ ਦੀ। ਬਾਈ ਜੀ, ਮਾਂ ਨਾਲ ਤਾਂ ਗੱਲ ਕੀਤੀ, ਤੁਹਾਡੇ ਨਾਲ ਅੱਗੇ ਵੀ ਮੈਂ ਇੱਕ ਵਾਰੀ ਗੱਲ ਕੀਤੀ ਸੀ, ਹਾਲਾਂਕਿ ਬਹੁਤ ਔਖਾ ਹੈ।
ਬਹੁਤ ਔਖਾ ਜੀ, ਸਾਡਾ ਕੱਖ ਨਹੀਂ ਰਿਹਾ, ਸਾਡਾ ਘਰ ਖਤਮ ਕਰਤਾ ਅੱਜ ਦੇ ਦਿਨ ਇਹਨਾਂ ਜ਼ਾਲਮਾਂ ਨੇ, ਅਮਰਜੀਤ ਸਿੰਘ ਨੇ, ਪ੍ਰਦੀਪ ਸਿੰਘ ਨੇ ਅਤੇ ਉਹਨਾਂ ਦੇ ਦੋਵਾਂ ਸੀਰੀਆਂ ਨੇ ਰਲ ਕੇ ਸਾਨੂੰ ਤਬਾਹ ਕਰਤਾ ਫੜ ਕੇ। ਸਾਡਾ ਬੇਟਾ ਇੰਨਾ ਇੰਟੈਲੀਜੈਂਟ ਸੀ ਕਿ ਉਹਨੇ BSc ਰੇਡੀਓਲੋਜੀ ਦਾ ਡਾਕਟਰ ਬਣਨਾ ਸੀ ਅਤੇ ਸਾਨੂੰ ਉਮੀਦਾਂ ਸੀ ਉਹਦੇ ਤੋਂ, ਸਾਡਾ ਘਰ ਵੀ ਚੱਲਣਾ ਸੀ ਅਤੇ ਗੁਜ਼ਾਰਾ ਵੀ ਹੋਣਾ ਸੀ, ਸਾਡੀ ਬੁਢੇਪੇ ਦੀ ਉਮਰ ਦਾ ਉਹਨੇ ਸਹਾਰਾ ਬਣਨਾ ਸੀ ਅਤੇ ਸਾਨੂੰ ਅੱਜ ਖਤਮ ਕਰਕੇ ਰੱਖ ਦਿੱਤਾ ਇਹਨਾਂ ਜ਼ਾਲਮਾਂ ਨੇ। ਮੈਂ ਇਹ ਮੰਗ ਕਰਦਾ ਵੀ ਇਹਨਾਂ ਚਾਰਾਂ ਜ਼ਾਲਮਾਂ ਨੂੰ, ਅਮਰਜੀਤ ਸਿੰਘ, ਪ੍ਰਦੀਪ ਸਿੰਘ ਦੇ ਦੋਵਾਂ ਦੇ ਸੀਰੀਆਂ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਜਾਵੇ।
ਵੈਸੇ ਤਾਂ ਕਹਿੰਦੇ ਵੀ ਕੱਲ ਪੁਲਿਸ ਜਦੋਂ ਆਈ ਆ, ਉੱਥੇ ਰਫਲ ਰੁਫਲ ਵੀ ਉੱਥੇ ਜ਼ਮੀਨ 'ਚੋਂ ਹੀ ਲੱਭੀ ਆ ਜਿੱਥੇ ਇਹ ਘਟਨਾ ਹੋਈ ਆ।
ਹਾਂਜੀ, ਪੁਲਿਸ ਮੌਕੇ 'ਤੇ ਰਫਲ ਉਹਨਾਂ ਦੀ ਉਹ ਜਿਹੜੀ ਰਫਲ ਆ ਉੱਥੇ ਡਿੱਗੀ ਰਹਿ ਗਈ, ਚਿੱਕੜ ਦੇ ਵਿੱਚ ਨੱਪੀ ਗਈ ਅਤੇ ਉਹ ਪੁਲਿਸ ਮੌਕੇ 'ਤੇ ਆਣ ਕੇ ਵੀਡੀਓ ਬਣਾ ਕੇ ਅਤੇ ਕੱਢ ਕੇ ਲੈ ਕੇ ਗਈ ਹੈ ਜੀ।
ਪਰ ਪੁੱਤ ਤਾਂ ਵਾਪਸ ਨਹੀਂ ਆ ਸਕਦਾ ਗਾ ਹੁਣ, ਕਿਉਂਕਿ ਉਹ ਉਮਰ ਕੈਦ, ਅਸੀਂ ਵੀ ਕਹਿੰਦੇ ਵੀ ਉਹਨਾਂ ਨੂੰ ਉਮਰ ਕੈਦ ਹੋਵੇ, ਵੱਧ ਤੋਂ ਵੱਧ ਕੜੀ ਤੋਂ ਕੜੀ ਜਿਹੜਾ ਕਾਨੂੰਨ ਉਹਨਾਂ ਨੂੰ ਸਜ਼ਾ ਦੇਵੇ, ਪਰ ਪੁੱਤ ਵਾਲਾ ਤਾਂ ਘਾਟਾ ਨਹੀਂ ਪੂਰਾ ਹੋ ਸਕਦਾ ਕਦੇ ਵੀ।
ਹਾਂਜੀ, ਪੁੱਤ ਵਾਲਾ ਦਾ ਘਾਟਾ ਕਦੇ ਵੀ ਪੂਰਾ ਨਹੀਂ ਹੋਣਾ।
ਜਨਮ ਸਾਡਾ ਜਵਾਨ।
ਅਸੀਂ ਇੱਕ ਇਹ ਮੰਗ ਕਰਦੇ ਹਾਂ ਵੀ ਜਿਹੜੀ ਇਹਦੀ ਜ਼ਮੀਨ ਆ ਉਹ ਵੀ ਸਰਕਾਰ ਪਲੱਜ ਕਰ ਦੇਵੇ, ਵੀ ਇਹੋ ਜਿਹੇ ਜਿਹੜੇ ਹੰਕਾਰੀ ਬੰਦੇ ਉਹਨਾਂ ਨੂੰ ਵੀ ਅੱਗੇ ਤੋਂ ਚਾਨਣਾ ਹੋ ਜਾਵੇ ਵੀ ਜੇ ਕਿਸੇ ਦਾ ਪੁੱਤ ਮਾਰਾਂਗੇ ਤਾਂ ਸਾਡੇ ਨਾਲ ਆਹ ਨਿਆਂ ਕੀਤਾ ਜਾਊਗਾ।
ਬਈ ਇਹ ਹੰਕਾਰ ਕਰਕੇ ਹੀ ਹੋਇਆ। ਲੋਕ ਗੱਲਾਂ ਕਰ ਰਹੇ ਸੀ ਉੱਥੇ ਸੰਸਕਾਰ ਵੇਲੇ ਵੀ ਹੰਕਾਰ ਬਹੁਤ ਜ਼ਿਆਦਾ ਸੀ, ਹੰਕਾਰ ਕਰਕੇ ਸਾਰਾ ਕੁਝ ਹੋਇਆ।
ਇਹਨਾਂ ਨੂੰ ਪੈਸੇ ਦਾ ਅਤੇ ਜ਼ਮੀਨ ਦਾ ਹੰਕਾਰ ਆ ਜੀ। ਇਹਨਾਂ ਕੋਲ 70-75 ਕਿੱਲੇ ਜ਼ਮੀਨ ਆ ਅਤੇ ਆੜ੍ਹਤਾਂ ਇਹਨਾਂ ਦੀਆਂ ਹੈਗੀਆਂ ਦੋ ਜੀ, ਇੱਕ ਮੱਲਾਂ ਵਾਲਾ ਅਤੇ ਇੱਕ ਭਾਗੋ ਕੇ ਵਿਖੇ। ਉਹ ਸਿਰਫ ਪੈਸੇ ਦਾ ਵੀ ਹੰਕਾਰ ਕਰਕੇ ਅਤੇ ਜ਼ਮੀਨ ਦਾ ਹੰਕਾਰ ਕਰਕੇ ਇਹ ਇਹਨਾਂ ਦਾ ਦਿਮਾਗ ਜਿਹੜਾ ਖਰਾਬ ਹੋਇਆ ਹੋਇਆ ਸੀਗਾ ਜੀ।
ਤਾਂ ਬਿਲਕੁਲ ਤੁਸੀਂ ਆਪ ਦੇਖ ਲਿਆ, ਆਪ ਸੁਣ ਲਿਆ। ਇਹੋ ਜਿਹੀ ਘੜੀ ਦੇ ਵਿੱਚ ਠੀਕ ਹੈ, ਕੁਝ ਲੋਕ ਵੀਡੀਓ ਦੇਖਣ ਵਾਲੇ ਵੀ ਕਹਿਣਗੇ ਕਿ ਵੀਡੀਓ ਬਣਾਉਣਾ ਠੀਕ ਨਹੀਂ, ਪਰ ਮਾਪਿਆਂ ਦਾ ਉਹ ਦੁੱਖ ਸਰਕਾਰ ਤੱਕ, ਪੁਲਿਸ ਤੱਕ, ਲੋਕਾਂ ਤੱਕ ਪਹੁੰਚਾਉਣਾ ਬਹੁਤ ਜ਼ਿਆਦਾ ਜ਼ਰੂਰੀ ਆ। ਔਰ ਦੂਜੀ ਚੀਜ਼, ਇਸ ਵੀਡੀਓ ਨੂੰ ਬਣਾਉਣ ਦਾ ਇਹ ਵੀ ਮਕਸਦ ਹੁੰਦਾ ਹੈ ਕਿ ਹੋਰ ਕਿਸੇ ਦਾ ਘਰ ਤਬਾਹ ਨਾ ਹੋਵੇ, ਖਤਮ ਨਾ ਹੋਵੇ। ਨਿੱਕੇ ਮੋਟੇ ਲੜਾਈਆਂ ਦੇ ਝਗੜੇ ਜਿਹੜੇ ਨੇ ਉਹ ਚਾਹੇ ਲੋਕ ਕਰ ਵੀ ਲੈਂਦੇ ਨੇ, ਪਰ ਉਸ ਤੋਂ ਬਾਅਦ ਸਮਝੌਤੇ ਹੋ ਜਾਣੇ ਚਾਹੀਦੇ ਨੇ। ਪਰ ਇਸ ਤਰ੍ਹਾਂ ਕਿਸੇ ਨੂੰ ਮਾਰ ਦੇਣਾ, ਘਰ ਖਤਮ ਕਰ ਦੇਣਾ, ਇਸ ਤਰ੍ਹਾਂ ਦਾ ਕਦੇ ਵੀ ਨਹੀਂ ਹੋਣਾ ਚਾਹੀਦਾ। ਹੁਣ ਮਾਪਿਆਂ ਦਾ ਪੁੱਤ ਤਾਂ ਚਲਾ ਗਿਆ, ਉਹਦੀ ਘਾਟ ਤਾਂ ਨਹੀਂ ਪੂਰੀ ਹੋ ਸਕਦੀ, ਉਹਨਾਂ ਨੂੰ ਸਜ਼ਾ ਵੀ ਹੋ ਜਾਏਗੀ, ਜੇਲ੍ਹ 'ਚ ਵੀ ਚਲੇ ਜਾਣਗੇ, ਸਭ ਕੁਝ ਹੋ ਜਾਏਗਾ, ਲੇਕਿਨ ਮਾਪਿਆਂ ਦਾ ਜਿਹੜਾ ਪੁੱਤ ਚਲਾ ਗਿਆ ਉਹ ਸਾਰੀ ਜ਼ਿੰਦਗੀ ਸ਼ਾਇਦ ਇਹਨਾਂ ਨੂੰ ਯਾਦ ਆਉਂਦਾ ਰਹੇਗਾ, ਕਿਉਂਕਿ ਬੂਹੇ ਦੇ ਬਿਲਕੁਲ ਗੇਟ ਦੇ ਨਾਲ ਹੀ, ਮੈਂ ਕਹਿੰਦਾ ਵੀ 20 ਫੁੱਟ 30 ਫੁੱਟ ਦੀ ਦੂਰੀ ਤੇ ਜਿੱਥੇ ਗੋਲੀ ਮਾਰੀ ਹੈ, ਜਿੱਥੇ ਲੜਾਈ ਹੋਈ ਹੈ, ਜਿੱਥੇ ਅੱਧੇ ਮਰਲੇ ਜਗ੍ਹਾ ਨੂੰ ਲੈ ਕੇ ਦੱਸਿਆ ਜਾ ਰਿਹਾ, ਉੱਥੇ ਉਹਦੇ ਗੋਲੀ ਮਾਰ ਦਿੱਤੀ ਗਈ ਹੈ। ਫਿਲਹਾਲ ਦੀ ਘੜੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਵੀਡੀਓ ਹਰੇਕ ਪਰਿਵਾਰ ਤੱਕ ਪਹੁੰਚਾਓ, ਤਾਂ ਜੋ ਲੋਕਾਂ ਦੇ ਵਿੱਚ ਅੱਜ ਦੇ ਸਮੇਂ 'ਚ ਸਹਿਣਸ਼ੀਲਤਾ ਦੀ ਜਿਹੜੀ ਕਮੀ ਆ ਉਸ ਨੂੰ ਦੂਰ ਕਰਕੇ ਲੋਕ ਵਾਕਈ ਇਹ ਚੀਜ਼ ਵੱਲ ਸੋਚਣ ਵੀ ਇਹ ਚੀਜ਼ਾਂ ਸਾਰੀਆਂ ਇੱਥੇ ਪਈਆਂ ਰਹਿਣੀਆਂ ਨੇ, ਬੰਦੇ ਦੀ ਜ਼ਿੰਦਗੀ ਦਾ ਹੀ ਮੁੱਲ ਆ। ਕਮੈਂਟ ਸੈਕਸ਼ਨ ਤੁਹਾਡੇ ਲਈ ਆ, ਰਾਏ ਜ਼ਰੂਰ ਦੇਣਾ। ਫਿਰੋਜ਼ਪੁਰ ਤੋਂ ਸੁਖਵਿੰਦਰ ਸਿੰਘ ਸੁੱਖ।